ਹਾਂਜੀ ਸਰ, ਅੱਜ ਦੀ ਮੀਟਿੰਗ ਬਾਰੇ ਦੱਸਿਓ, ਕੀ ਜਾਣਕਾਰੀ ਦਿੱਤੀ?
ਬੇਸਿਕਲੀ ਇਹਨੂੰ ਅਸੀਂ ਮੀਟਿੰਗ ਨਹੀਂ ਕਵਾਂਗੇ, ਇੱਕ ਤਰ੍ਹਾਂ ਦਾ ਜਾਗਰੂਕ ਅ, ਇੱਕ ਤਰ੍ਹਾਂ ਦੀ ਅ, ਪ੍ਰੋਗਰਾਮ ਸੀ, ਸੈਮੀਨਾਰ ਕਵਾਂਗੇ। ਜਾਗਰੂਕ ਸੈਮੀਨਾਰ ਸੀ ਜਿਹੜਾ ਅਸੀਂ ਪੰਜਾਬ ਸਰਕਾਰ ਨੇ ਅ, ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਵੱਡੀ ਅ, ਔਰ ਬਹੁਤ ਇੰਪੋਰਟੈਂਟ ਮੁਹਿੰਮ ਛੇੜੀ ਹੋਈ ਹੈ ਅ, ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੇ ਕੋਹੜ ਤੋਂ ਬਾਹਰ ਕੱਢਣ ਵਾਸਤੇ। ਉਹਦੇ ਵਾਸਤੇ ਅਸੀਂ ਅੱਜ ਜੰਡਿਆਲੇ ਅ, ਨਗਰ ਦੇ ਅ, ਜਿਹੜੇ ਵਾਰਡ, ਅ, ਲਗਭਗ ਤਿੰਨ ਵਾਰਡ ਦੇ ਇੱਥੇ ਅਸੀਂ ਜਿਹੜੇ ਸਾਥੀ ਇੱਥੇ ਆਏ ਸੀਗੇ ਔਰ ਮੇਨ ਮਕਸਦ ਇਸ ਸੈਮੀਨਾਰ ਦਾ ਜਾਂ ਅਵੇਅਰਨੈਸ ਕੈਂਪ ਕਹਿ ਲਓ ਦਾ ਸੀਗਾ ਵੀ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ, ਜਿਹੜੇ ਬੱਚੇ, ਜਿਹੜੇ ਸਾਡੇ ਨੌਜਵਾਨ ਨੇ, ਨਸ਼ੇ ਦੇ ਵਿੱਚ ਗ੍ਰਸਤ ਨੇ, ਮਰੀਜ਼ ਬਣ ਚੁੱਕੇ ਨੇ, ਉਹਨਾਂ ਨੂੰ ਮੋਟੀਵੇਟ ਕਰਕੇ ਉਹਨਾਂ ਨੂੰ ਅਸੀਂ ਪ੍ਰੇਰਿਤ ਕਰੀਏ ਕਿ ਉਹ ਨਸ਼ਾ ਛੱਡ ਦੇਣ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਅਸੀਂ ਇੱਕ ਵਾਰਨਿੰਗ ਵੀ ਦਿੱਤੀ ਆ ਕਿ ਤੁਸੀਂ ਇਹ ਕੰਮ ਛੱਡ ਦਿਓ, ਸਾਡਾ ਜਿਹੜਾ ਨੌਜਵਾਨ ਅ, ਪੀੜ੍ਹੀ ਨੂੰ ਤੁਸੀਂ ਬਰਬਾਦ ਨਾ ਕਰੋ। ਔਰ ਇੱਕ ਤਰ੍ਹਾਂ ਦੀ ਇਹ ਇਹ ਵਾਰ ਹੈਗੀ ਆ ਅ, ਜਿਹੜੀ ਨਸ਼ਾ, ਜਿਹੜੇ ਸਾਡੇ ਦੇਖੋ ਸਾਡੇ ਦੋ ਕੰਮ ਨੇ ਨਸ਼ੇ, ਜਿਹੜੇ ਮਰੀਜ਼ਾਂ ਨੂੰ ਅਸੀਂ ਬਚਾਉਣਾ, ਉਹਨਾਂ ਨੂੰ ਛ- ਅ, ਨਸ਼ੇ ਛੁਡਾ ਕੇ ਮੇਨ ਸਟਰੀਮ 'ਚ ਲੈ ਕੇ ਆਉਣਾ, ਤੇ ਜਿਹੜੇ ਨਸ਼ਾ ਨਸ਼ਾ ਤਸਕਰ ਨੇ ਉਹਨਾਂ ਨੂੰ ਜਿਹੜੇ ਉਹਨਾਂ ਤੇ ਕਾਰਵਾਈ ਕਰਕੇ, ਉਹਨਾਂ ਤੇ ਐਕਸ਼ਨ ਕਰਕੇ ਅਸੀਂ ਉਹਨਾਂ ਨੂੰ ਅ, ਜਿਹੜਾ ਉਹਨਾਂ ਦਾ ਜਿਹੜਾ ਜਿਹੜੀ ਸਜ਼ਾ ਜਿਹੜੀ ਬਣਦੀ ਦਵਾਉਣਾ।
ਜਿਹੜੇ ਸਰ ਨਸ਼ਾ ਕਰਦੇ ਆ, ਉਹਨਾਂ ਦੇ ਜਿਹੜੇ ਬੱਚੇ ਇੱਥੇ ਘੁੰਮਦੇ ਨਸ਼ਾ ਨਸ਼ੇ ਵਿੱਚ ਦੇਖੇ ਜਾ ਰਹੇ, ਉਹਨਾਂ ਵਾਸਤੇ ਤੁਸੀਂ ਸਰਕਾਰ ਨੂੰ ਕੀ
ਅ, ਦੇਖੋ ਅ, ਨਸ਼ੇ ਦੇ ਵਿੱਚ ਜਿਹੜੇ, ਦੇਖੋ ਮੈਂ ਤਾਂ ਪਹਿਲਾਂ ਕਿਹਾ ਕਿ ਇਹ ਦੋ ਤ- ਦੋ ਪੱਖ ਨੇ ਨਸ਼ੇ ਦੇ। ਇੱਕ ਤਾਂ ਨਸ਼ੇ ਦੇ ਮਰੀਜ਼, ਐਡਿਕਟ ਜਿਹੜੇ ਅ, ਬੱਚੇ ਨੇ, ਸਾਡੇ ਨੌਜਵਾਨ ਨੇ, ਇੱਕ ਤਾਂ ਉਹ ਨੇ, ਇੱਕ ਜਿਹੜੇ ਨਸ਼ਾ ਵੇਚਣ ਵਾਲੇ ਨੇ। ਅ, ਨਸ਼ਾ ਵੇਚਣ ਵਾਲੇ ਅ, ਜਿਹੜੇ ਨਸ਼ਾ ਜਿਹੜੇ ਐਡਿਕਟ ਨੇ, ਮਰੀਜ਼ ਨੇ, ਉਹਨਾਂ ਨੂੰ ਤਾਂ ਅਸੀਂ ਮੋਟੀਵੇਟ ਕਰ ਰਹੇ ਹਾਂ। ਅ, ਇੱਕ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਸਾਡੇ ਜੰਡਿਆਲੇ ਅ, ਅ, ਦੇ ਐਸਐਚਓ ਹਰਚੰਦ ਸਿੰਘ ਹੋਰਾਂ ਨੇ ਵੀ ਇੱਕ ਵੀਡੀਓ ਸ਼ੂਟ ਕੀਤੀ ਸੀ। ਉਹਦੇ 'ਚ ਅ, ਇੱਕ ਬੱਚਾ ਸੀ ਜਿਹੜਾ ਨਸ਼ੇ ਦਾ ਐਡਿਕਟ ਸੀ ਛੇ ਸਾਲ ਤੋਂ, ਉਹਨੂੰ ਨਸ਼ਾ ਛੁਡਾਇਆ ਵੀ ਔਰ ਬੱਚਾ ਖੁਦ ਕਹਿ ਰਿਹਾ ਕਿ ਮੈਨੂੰ ਮੈਂ ਹੁਣ ਵਧੀਆ ਫੀਲ ਕਰ ਰਿਹਾ। ਜਿਹੜਾ ਛੇ ਸਾਲ ਨਸ਼ਾ ਕਰਦਾ ਰਿਹਾ, ਉਹ ਜਦੋਂ ਇੱਕ ਮੋਟੀਵੇਸ਼ਨ ਜਦੋਂ ਉਹਨੂੰ ਮਿਲੀ, ਉਹ ਨਸ਼ਾ ਛੱਡ ਵੀ ਗਿਆ ਤੇ ਸਾਡੀ ਮੁੱਖ ਧਾਰਾ ਵਿੱਚ ਵੀ ਆ ਗਿਆ। ਸਾਡਾ ਮੇਨ ਮਕਸਦ ਇਹੀ, ਸਾਡੇ ਬੱਚਿਆਂ ਨੂੰ, ਉਹ ਵਿਚਾਰੇ ਭੋਲੇ ਭਾਲੇ ਇਹਨਾਂ ਦਾ ਸ਼ਿਕਾਰ ਹੋ ਗਏ ਨੇ ਨਸ਼ੇ ਦਾ, ਉਹਨਾਂ ਨੂੰ ਉਹਨੂੰ ਵਾਪਸ ਇਸ ਕੋਹੜ ਚੋਂ ਕੱਢ ਕੇ ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਉਣਾ।